ਇਹ ਜਿੱਦਾਂ ਸ਼ੌਕਰ ਹੈ ਜੀ, ਆਹ ਜਿਹੜੇ ਲਾਏ ਥੱਲੇ, ਇਹ ਉਹਦੇ ਆ ਜੀ ਜੀਓ ਜੀਓ ਹੁੰਦਾ ਇੱਕ ਮਹਿ- ਮਹਿੰਦਰਾ ਵਾਲਿਆਂ ਦਾ ਟੈਂਪੂ, ਉਹਦਾ ਲਾਇਆ ਜੀ ਇਹ ਹਿੱਸਾ ਸਾਰਾ ਹੀ।
ਹਾਂਜੀ। ਅੱਛਾ ਜੀ। ਇਹ ਚੱਕੇ ਜਿਹੜੇ ਆ, ਇਹ ਚੱਕੇ ਬੁੱਢ ਲਾਏ ਆ।
ਸਾਰੇ ਇਹ ਇਹ ਬੁਲਟ ਦੇ ਲਾਏ ਆ ਜੀ। ਹਾਂਜੀ, ਇਹ ਬੁਲਟ ਦੇ ਲਾਏ ਆ, ਸਿਲਵਰ ਦੇ ਹੁੰਦੇ ਹੱਬਾਂ, ਇਹ ਕੱਢ ਕੇ ਮੈਂ ਆਪ ਹੀ ਬਣਾ ਕੇ ਲਾਈਆਂ ਆ ਸਾਰੀਆਂ।
ਅੱਛਾ ਜੀ। ਜਿਹੜਾ ਸਿਸਟਮ ਲਾਇਆ, ਇਹ ਕਾਹਦਾ ਲਾਇਆ ਜੀ?
ਇਹ ਈ ਰਿਕਸ਼ੇ ਦਾ ਵਾ ਜੀ, ਈ ਰਿਕਸ਼ੇ ਦਾ ਥੱਲੇ ਫਿਰ ਉਹ ਤਾਰ ਪਾ ਕੇ ਲਾਤਾ ਨਾ।
ਅਹ ਜਿਹੜੀ ਆਪਾਂ ਗੱਡੀ ਗਾਂਹ ਪਿਛਾਂਹ ਕਰਦੇ ਹਾਂ, ਇਹ ਉਹ ਚੀਜ਼ ਆ?
ਇਹ ਨਹੀਂ, ਇਹ ਉਹ ਅੱਗੇ ਪਿੱਛੇ ਆਈ ਤੋਂ ਹੁੰਦੀ ਸੋਚ ਤੋਂ।
ਅੱਗੇ ਪਿਛਾਂਹ ਅੱਗੇ ਇੱਥੋਂ ਨਹੀਂ ਆ। ਤੇ ਇਹ ਰੇਸ ਆ, ਤੇ ਪੈਰ 'ਚ ਵੀ ਰੇਸ ਆ
ਹਾਂਜੀ ਹਾਂਜੀ, ਇਹ ਰੇਸ ਆ ਜੀ। ਪੈਰ ਦੇ ਵਿੱਚ ਵੀ ਆ ਜੀ, ਭਾਵੇਂ ਹੱਥ ਨਾਲ ਦੇ ਲਓ ਭਾਵੇਂ ਪੈਰ ਨਾਲ ਦੇ ਲਓ।
ਇੱਕ।
ਇਹ ਸੌਖੀ ਬੜੀ ਆ ਜੀ ਚਲਾਉਣੀ, ਬੱਚੇ ਚਲਾਈ ਫਿਰਦੇ ਨੇ, ਬਹੁਤ ਸੌਖੀ ਚਲਾਉਣੀ, ਜਿੱਦਾਂ ਬਜ਼ੁਰਗ ਆ ਉਹ- ਉਹਨਾਂ ਵਾਸਤੇ ਬੜੀ ਵਧੀਆ ਏ।
ਅੱਛਾ ਜੀ। ਹੂੰ। ਚਾਰ ਬੈਟਰੀਆਂ ਦਿਖਾ ਦਿਓ ਜੀ, ਚਾਰ ਬੈਟਰੀਆਂ ਲੱਗੀਆਂ ਨੇ।
ਹਾਂਜੀ ਹਾਂਜੀ।
ਇਹ ਕਿਹੜੀ ਕਿਹੜੀ ਅੰਪੇਅਰ ਦੀ ਹੈ?
ਇਹ ਅਸ- ਇਹ ਦੇਸੀ ਆ ਜੀ, ਬੈਟਰੀਆਂ ਆਮ ਹੀ ਹੁੰਦੀਆਂ ਵਾ।
ਇੱਕ ਸੌ ਪੰਜ ਕੰਪੇਅਰ ਦੀ।
ਹਾਂਜੀ ਹਾਂਜੀ, ਇੱਕ ਸੌ ਪੰਜ ਐਂਪੀਅਰ।
ਤੇ ਇਹਦੀ ਫਿਰ ਕੀਮਤ ਕਿੰਨੀ ਕੁ ਰੱਖੀ ਤੁਸੀਂ?
ਇਹ ਡੇਢ ਕੁ ਲੱਖ ਰੁਪਏ ਦੀ ਆ ਜੀ, ਉਹ ਜਿਹੜੀ ਉਹ ਸਵਾ ਕੁ ਲੱਖ ਦੀ ਆ ਜੀ।
ਅੱਛਾ ਜੀ।
ਹਾਂਜੀ।
ਇਹ ਅਜੇ ਤਿਆਰ ਹੋਣੀ ਹੈ ਅਜੇ ਪੂਰੀ? ਅਜੇ ਡੇਢ ਲੱਖ ਦੀ ਤਿਆਰ ਕਰਕੇ ਪੂਰੀ ਅਜੇ ਹੋਣੀ ਹੈ,
ਕਿਹੜੀ ਜੀ? ਇਹ ਨਹੀਂ, ਇਹ ਆ ਬਸ ਇਹੋ ਲੱਗਣਾ ਜੀ ਇਹਦੇ ਬਸ।
ਛਾਤੀ ਗਲੀ ਪੈਣੀ ਹੈ।
ਹਾਂ, ਆ ਸਾਰੇ ਕਵਰ ਹੋ ਜਾਣੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਕੁਲਦੀਪ ਸਿੰਘ ਦੀਪਾ ਤੇ ਤੁਸੀਂ ਦੇਖ ਰਹੇ ਹੋ Rozana Spokesman ਟੀਵੀ। ਸਾਡਾ ਇੱਕੋ ਹੀ ਮੰਤਵ ਹੁੰਦਾ ਵਾ ਵੀ ਜਿਹੜੇ ਸਾਡੇ ਸਰੋਤੇ ਆ ਜਾਂ ਸਾਡੇ ਦਰਸ਼ਕ ਆ, ਇਹਨਾਂ ਵਾਸਤੇ ਕੋਈ ਨਾ ਕੋਈ ਇਹੋ ਜਿਹੀ ਵੀਡੀਓ ਲੈ ਕੇ ਆਈਏ ਜਿਹਦੇ ਕਰਕੇ ਜਿਹੜਾ ਇੱਕ ਤਰ੍ਹਾਂ ਮਨੋਰੰਜਨ ਸਾਧਨ ਹੋਵੇ ਜਾਂ ਇੱਕ ਮੋਟੀਵੇਸ਼ਨ ਵਾਲੀ ਹੋਵੇ।
ਵਾਹ ਜੀ।
ਲਗਾਤਾਰ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਅਹ, ਪੁਰਾਣੇ ਸੰਦ ਆ ਉਹ ਦਿਖਾਉਂਦੇ ਆ, ਕੋਈ ਇਤਿਹਾਸਿਕ ਗੁਰਦੁਆਰੇ ਉਹ ਦਿਖਾਉਂਦੇ ਆ, ਕੋਈ ਇਮਾਰਤਾਂ ਜਿਹੜੀਆਂ ਸਾਡੀਆਂ ਵਿਰਾਸਤ ਆ ਉਹ ਦਿਖਾਉਂਦੇ ਆ। ਅੱਜ TarnTaran ਦੇ ਦੀਨਪੁਰ ਇਲਾਕੇ ਵਿੱਚ ਖੜੇ ਆ, ਜਿੱਥੇ ਇੱਕ ਵੀਰ ਨੂੰ ਸ਼ੌਂਕ ਦਾ ਜਿਹਨੂੰ ਕਹਿੰਦੇ ਮੁੱਲ ਨਹੀਂ ਹੁੰਦਾ, ਇੱਕ ਸ਼ੌਂਕੀਆ ਤੌਰ ਤੇ ਗੱਡੀਆਂ ਤਿਆਰ ਕਰਦੇ ਨੇ। ਆਓ ਪਹਿਲਾਂ ਗੱਡੀਆਂ ਵਿਖਾਈਏ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਗੱਡੀਆਂ ਤਿਆਰ ਕੀਤੇ ਆ। ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਗੱਡੀਆਂ ਛੋਟੀਆਂ ਛੋਟੀਆਂ ਗੱਡੀਆਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਨੂੰ ਅਸੀਂ ਈ ਰਿਕਸ਼ੇ ਦੇ ਟਾਈਪ ਤੇ ਵੀ ਗਿਣ ਸਕਦੇ ਆ, ਜਿਹੜੀਆਂ ਕਿ ਬੜੀ ਸੁੰਦਰ ਖੂਬਸੂਰਤ ਜਿਹੜੀਆਂ ਬਣਾਈਆਂ ਗਈਆਂ ਵਾ। ਜਿਸ ਤਰ੍ਹਾਂ ਅੰਗਰੇਜ਼ਾਂ ਦੇ ਵੇਲੇ ਗੱਡੀਆਂ ਹੁੰਦੀਆਂ ਸਨ, ਉਸ ਤਰ੍ਹਾਂ ਜਿੱਦਾਂ ਵਿਕਟੋਰੀਆ ਜਾਂ ਦੂਜੀਆਂ ਗੱਡੀਆਂ ਦਾ, ਉਸ ਤਰ੍ਹਾਂ ਗੱਡੀਆਂ ਬਣਾਈਆਂ ਗਈਆਂ ਵਾ। ਬਹੁਤ ਸੁੰਦਰ ਤਸਵੀਰਾਂ ਤੁਸੀਂ ਸਕਰੀਨ ਤੇ ਚੱਲਦੀ ਚੱਲਦੀ ਵੇਖ ਰਹੇ ਹੋ।
ਪਤਾ ਨੀ ਗਾਂਹ ਬਣੇ ਕਿ ਨਾ ਬਣੇ, ਹੁਣ ਤੇ ਆਪਣਾ
ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਉਸੇ ਤਰ੍ਹਾਂ ਦਾ ਇੱਕ ਇੰਜਨ ਤਿਆਰ, ਇੰਜਨ ਦੇ ਵਿੱਚ ਨਹੀਂ ਹੈਗਾ, ਲੇਕਿਨ ਇੱਕ ਈ ਰਿਕਸ਼ਾ ਹੀ ਕਹਿ ਸਕਦੇ ਆ।
ਵੇਖਾਂਗੇ ਟਰਾਈਆਂ ਮਾਰ ਕੇ।
ਇਹ ਤੇ ਸਿਰਫ ਬੈਟਰੀਆਂ ਰੱਖੀਆਂ ਗਈਆਂ ਵਾ। ਅਸੀਂ ਬੈਟਰੀਆਂ ਤੁਹਾਨੂੰ ਦਿਖਾ ਦਿੰਦੇ ਆ ਜਿਹੜੀਆਂ ਬੈਟਰੀਆਂ ਰੱਖੀਆਂ।
ਹੈਂ, ਫਿਰ ਬੋਟਰ ਆ
ਇਹ ਚਾਰ ਬੈਟਰੀਆਂ ਜਿਹੜੀਆਂ ਇਹ ਵੀਰ ਜੀ ਵੱਲੋਂ ਜਿਹੜੀ ਇਹਨਾਂ ਦੀ ਕਾਢ ਆ, ਦਿਮਾਗ ਦੀ ਸੋਚ ਆ, ਇਹ ਚਾਰ ਬੈਟਰੀਆਂ ਲਾ ਕੇ ਜਿਹੜਾ ਇਹ ਸਾਰੀ ਗੱਡੀ ਤਿਆਰ ਕੀਤੀ ਗਈ ਆ ਤੇ ਬੜੀ ਸੁੰਦਰ ਲਾਈਟਾਂ ਨਾਲ ਦਿੱਤੀਆਂ ਗਈਆਂ ਵਾ।
ਗੱਡੀਆਂ ਵੇਖਣ ਆਏ ਆ। ਉਹ ਲਾਲ ਗੱਡੀ ਹੁੰਦੀ ਤੇ ਉਹ ਵਿਖਾਉਣੀ ਸੀ ਇਹਨਾਂ ਨੂੰ। ਆਹ ਆਹੋ ਆ।
ਇਹ ਲਾਈਟਾਂ ਦਿੱਤੀਆਂ ਗਈਆਂ ਵਾ, ਇਹ ਇੰਡੀਕੇਟਰ ਦਿੱਤੇ ਗਏ ਆ। ਮੈਂ ਕਹਾਂਗਾ ਕੈਮਰਾਮੈਨ ਵੀਰ ਨੂੰ ਵੀ ਤੁਹਾਨੂੰ ਲਾਗੂ ਕਰਕੇ ਦਿਖਾ ਦਿਓ ਜਿਹੜੀ ਜਿਹਨੇ ਬੈਟਰੀਆਂ, ਜਿਹੜੀ ਇਹ ਚੀਜ਼ ਤਿਆਰ ਤਿਆਰ ਕੀਤੀਆਂ ਗਈਆਂ ਵਾ। ਦੇਖ ਸਕਦੇ ਹੋ ਇਹ ਸੁੰਦਰ ਲਾਈਟਾਂ ਜਿਹੜੀਆਂ ਐਲ ਈ ਡੀ ਲਾਈਟਾਂ ਜਿਹਨੂੰ ਆਪਾਂ ਕਹਿੰਦੇ ਆ, ਉਹ ਲਗਾਈਆਂ ਗਈਆਂ ਵਾ। ਦੋਨੇ ਪਾਸੇ ਲਾਈਟਾਂ ਲਗਾਈਆਂ ਗਈਆਂ ਵਾ ਤੇ ਇੱਕ ਸੁੰਦਰ ਖੂਬਸੂਰਤ ਇਹਨੂੰ ਦਿੱਖ ਦਿੱਤੀ ਗਈ ਆ। ਦੂਸਰੀ ਗੱਡੀ ਦੀ ਗੱਲ ਕੀਤੀ ਜਾਵੇ ਤਾਂ ਦੂਸਰੀ ਗੱਡੀ ਇੱਕ ਜੀਪ ਟਾਈਪ ਬਣਾਈ ਗਈ, ਜਿਹਨੂੰ ਆਪਾਂ ਓਪਨ ਜੀਪ ਕਹਿੰਦੇ ਆ।
ਓਪਨ ਜੀਪ ਦੀ ਦਿੱਖ ਦਿੱਤੀ ਗਈ ਆ, ਇਹ ਵੀ ਲਾਈਟਾਂ ਲੱਗੀਆਂ ਗਈਆਂ, ਥੱਲੇ ਸ਼ੋਕਰ ਲਗਾਏ ਗਏ ਨੇ ਤੇ ਜਿਹੜੇ ਇਹ ਟਾਇਰ ਆ, ਇਹ ਟਾਇਰ ਵੀ ਬੜੇ ਸੁੰਦਰ ਤਰੀਕੇ ਨਾਲ ਲਗਾਏ ਗਏ ਆ ਤਾਂ ਜੋ ਇਹਦੀ ਸੇਫਟੀ ਬਣੀ ਰਹੇ। ਸਾਡੇ ਨਾਲ ਜਿਹੜੇ ਜਿਹੜੇ ਮਕੈਨਿਕ ਹੈ, ਜਿਹੜੀਆਂ ਗੱਡੀਆਂ ਤਿਆਰ ਕਰਦੇ, ਉਹ ਵੀ ਸਾਡੇ ਨਾਲ ਵੀਰ ਮੌਜੂਦ ਨੇ। ਅਸੀਂ ਉਹਨਾਂ ਵੀ ਗੱਲ ਕਰਦੇ। ਵੀਰ ਜੀ ਆਓ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ।
ਹਾਂਜੀ, ਕੀ ਹਾਲ ਜੀ? ਵਾਹਿਗੁਰੂ।
ਬਹੁਤ ਬਹੁਤ ਤੁਹਾਡਾ ਅਹ, ਸਵਾਗਤ ਹੈ ਜੀ। ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ, ਕਿਉਂਕਿ ਸਾਨੂੰ ਪਤਾ ਵਾ ਵੀ ਤੁਸੀਂ ਜਿਹੜੀਆਂ ਕੰਮ ਕਰਦੇ ਹੋ ਤੇ ਇੱਕ ਕਾਰੀਗਰ ਨੂੰ ਕੰਮ ਤੇ ਲਾਉਣਾ ਬੜੀ ਅਹ, ਸਾਨੂੰ ਵੀ ਦੁੱਖ ਹੁੰਦਾ, ਪਰ ਜਿਹੜੀ ਚੀਜ਼ ਤੁਸੀਂ ਤਿਆਰ ਕਰਦੇ ਪਏ ਹੋ, ਸਾਡਾ ਸੀ ਮਕਸਦ ਸੀ ਵੀ ਸਾਡੇ ਜਿਹੜੇ ਦਰਸ਼ਕ ਵੇਖਦੇ ਪਏ ਆ ਉਹਨਾਂ ਤੱਕ ਗੱਲ ਪਹੁੰਚਾਈ ਜਾਵੇ।
ਹਾਂਜੀ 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 ਠੀਕ ਹੈ।
ਸਭ ਤੋਂ ਪਹਿਲੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਤੀਰਥ ਸਿੰਘ ਹੈ ਜੀ।
ਤੀਰਥ ਸਿੰਘ ਜੀ।
ਹਾਂਜੀ।
ਤੀਰਥ ਭਾਜੀ, ਇਹ ਦੱਸ ਦਿਓ, ਇਹ ਗੱਡੀਆਂ ਤੁਸੀਂ ਬਣਾਉਂਦੇ ਪਏ, ਕਿੰਨਾ ਸਮਾਂ ਹੋ ਗਿਆ ਗੱਡੀ ਤਿਆਰ ਨੂੰ, ਕਿੱਥੋਂ ਇਹ ਫੁਰਨਾ ਫਿਰਿਆ ਵੀ ਇਹ ਗੱਡੀਆਂ ਤਿਆਰ ਕੀਤੀਆਂ ਨੇ?
ਇਹ ਮੈਨੂੰ ਬਚਪਨ ਤੋਂ ਹੀ ਇਹ ਸ਼ੌਂਕ ਸੀ ਜੀ ਇਹ ਬਣਾਉਣ ਦਾ।
ਸਾਹਮਣੇ ਵੇਖੋ। ਅੱਛਾ ਜੀ।
ਹਾਂਜੀ, ਬਚਪਨ ਤੋਂ ਸ਼ੌਂਕ ਆ ਬਣਾਉਣ ਦਾ।
ਅੱਛਾ,
ਪਹਿਲਾਂ ਛੋਟੇ ਛੋਟੀਆਂ ਬਣਾਈ ਦੀਆਂ ਸੀ, ਹੁਣ ਵੱਡੀਆਂ, ਜਿੱਦਾਂ ਛੋਟੇ ਖਿਡੌਣੇ ਬਣਾਈਦੇ ਸੀ, ਉਹਦੇ ਤੋਂ ਹੀ ਫਿਰ ਉਹ ਜਿੱਦਾਂ ਸ਼ੌਂਕ ਜਿਹਾ।
ਹਾਂਜੀ। ਇਹ ਜੱਦੀ ਪੁਸ਼ਤੀ ਕੰਮ ਹੀ ਆਪਣਾ ਜਿਹੜੇ?
ਇਹ ਜੱਦੀ ਪੁਸ਼ਤੀ ਹੈ ਜੀ ਸਾਡਾ। ਪਹਿਲਾਂ ਅਸੀਂ ਸ਼ੂਗਰ ਮਿੱਲਾਂ 'ਚ ਠੇਕੇ ਠੁਕੇ ਲੈਂਦੇ ਹਾਂ ਤੇ ਹੁਣ ਮਿੱਲਾਂ ਮੁੱਲਾਂ ਬੰਦ ਹੋ ਗਈਆਂ ਜੀ।
ਅੱਛਾ।
ਫਿਰ ਹੁਣ ਇਹ ਗੇਟ ਗਰਿੱਲਾਂ, ਇਹ ਗੱਡੀਆਂ ਜਾਂ ਜਾਂ ਜਗਾਡੂ ਜਿਹੜੇ ਜੇ ਬਣਾਈਦੇ ਆ ਜੀ।
ਹੂੰ ਹੂੰ ਅਗਰ ਗੱਲ ਕੀਤੀ ਜਾਵੇ, ਪਾਪਾ ਜੀ ਕੀ ਕਰਦੇ ਸੀ?
ਹਾਂਜੀ। ਪਾਪਾ ਜੀ ਸ਼ੂਗਰ ਮਿਲ 'ਚ ਸੀ ਜੀ, ਉਹ ਠੇਕੇਦਾਰ। ਹਾਂਜੀ, ਠੇਕੇਦਾਰ।
ਅੱਛਾ, ਠੇਕੇਦਾਰ ਸੀ ਉਹ। ਤੇ ਇਹ ਫਿਰ ਤੁਸੀਂ ਖਰਾਦ ਚਲਾਉਂਦੇ, ਖਰਾਦ ਚਲਾਉਂਦੇ ਚਲਾਉਂਦੇ ਇਹ ਕੰਮ ਸ਼ੁਰੂ ਕੀਤਾ ਤੁਸੀਂ?
ਹਾਂਜੀ ਹਾਂਜੀ ਇਹ ਹੌਲੀ ਹੌਲੀ ਜਿੱਦਾਂ ਸ਼ੌਂਕ ਹੀ ਆ ਜੀ, ਸ਼ੌਂਕ ਦਾ ਨਾਲ ਹੀ ਹੌਲੀ ਹੌਲੀ ਤੇ ਇੱਕ ਪੁਰਜਾ ਬਣਾ ਲਿਆ, ਫਿਰ ਦੂਜਾ ਬਣਾ ਲਿਆ। ਆਪ ਹੀ ਬਣਾਉਣਾ ਜੀ ਮੈਂ, ਕੋਈ ਬੰਦਾ ਨਹੀਂ ਨਾਲ, ਮੈਨੂੰ ਹੀ ਸ਼ੌਂਕ ਆ।
ਹੂੰ। ਹਾਂ।
ਬਾਕੀ ਮੇਰੇ ਭਰਾ ਜਿਹੜੇ ਉਹ ਦੂਜੇ ਹੋਰ ਕੰਮ।
ਤੇ ਬੱਚੇ ਇਸ ਸ਼ੌਂਕ ਵੱਲ ਹੈਗੇ ਆ?
ਨਹੀਂ, ਬੱਚੇ ਨਹੀਂ ਜੀ, ਮੈਨੂੰ ਇਕੱਲੇ ਨੂੰ ਸ਼ੌਂਕ ਆ ਜੀ। ਮੈਂ ਉਹ ਛੋਟੀ ਛੋਟੀ ਹੌਲੀ ਹੌਲੀ ਬਣਾਉਂਦਾ ਰਹਿੰਦਾ ਜੀ ਆਪ ਹੀ।
ਬੱਚੇ ਕੀ ਕਰਦੇ ਨੇ?
ਬੱਚੇ ਹਾਲੇ ਛੋਟੇ ਆ ਜੀ, ਪੜ੍ਹਦੇ ਆ।
ਅੱਛਾ, ਪੜ੍ਹਦੇ ਨੇ ਹਾਲੇ।
ਹਾਂਜੀ
ਅੱਛਾ, ਸਾਡੇ ਆਪਣੇ ਅਹ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਕਿਹੜੀ ਕਿਹੜੀ ਚੀਜ਼ ਇਹ 'ਚ ਜਿਹੜੀ ਚੀਜ਼ ਲਗਾਈ ਗਈ ਆ, ਜਿਹੜੀਆਂ ਅਹ, ਜਿਹੜੀਆਂ ਇਹਨੂੰ ਸਹੂਲਤਾਂ ਦਿੱਤੀ ਗਈਆਂ, ਜਿਹੜੀ ਦਿੱਖ ਦਿੱਤੀ ਗਈ ਆ ਤਾਂ ਜੋ ਇਹ ਰੋਡ ਤੇ ਚੱਲ ਸਕੇ।
ਹਾਂਜੀ। ਇਹ ਜਿੱਦਾਂ ਸ਼ੌਕਰ ਹੈ ਜੀ ਆਹ ਜਿਹੜੇ ਲਾਏ ਥੱਲੇ, ਇਹ ਉਹਦੇ ਆ ਜੀ ਜੀਓ ਜੀਓ ਹੁੰਦਾ ਇੱਕ ਮਹਿ- ਮਹਿੰਦਰਾ ਵਾਲਿਆਂ ਦਾ ਟੈਂਪੂ, ਉਹਦਾ ਲਾਇਆ ਜੀ ਇਹ ਹਿੱਸਾ ਸਾਰਾ ਹੀ।
ਹਾਂਜੀ। ਅੱਛਾ ਜੀ। ਇਹ ਕਾਹਦੇ ਸ਼ੋਕਰ ਕਾਹਦੇ ਲਗਾਏ ਆ?
ਟੈਂਪੂ ਹੁੰਦਾ ਜੀਓ ਮਹਿੰਦਰਾ, ਮਹਿੰਦਰਾ ਵਾਲਿਆਂ ਦੀ।
ਜੀਓ ਟੈਂਪੋ ਦਾ, ਮਹਿੰਦਰਾ ਦਾ। ਅੱਛਾ ਜੀ।
ਹਾਂਜੀ, ਉਹਦੀ ਆ ਜੀ ਇਹ।
ਤੇ ਜਿਹੜੇ ਇਹ ਟਾਇਰ ਦਿੱਤੇ, ਜਿਹੜੇ ਟਾਇਰ ਦਿੱਤੇ ਗਏ ਆ, ਇਹ ਇਹ ਚੱਕੇ ਜਿਹੜੇ ਆ, ਇਹ ਚੱਕੇ ਬੁੱਢ ਲਾਏ ਆ।
ਬਾਕੀ ਆ ਲਾਈਟਾਂ ਬਾਜ਼ਾਰੋਂ ਲਿਆਂਦੀਆਂ। ਟਾਇਰ ਇਹ ਇਹ ਬੁਲਟ ਦੇ ਲਾਏ ਆ ਜੀ। ਹਾਂਜੀ, ਇਹ ਬੁਲਟ ਦੇ ਲਾਏ ਆ, ਸਿਲਵਰ ਦੇ ਹੁੰਦੇ ਹੱਬਾਂ, ਇਹ ਕੱਢ ਕੇ ਮੈਂ ਆਪ ਹੀ ਬਣਾ ਕੇ ਲਾਈਆਂ ਆ ਸਾਰੀਆਂ।
ਅੱਛਾ ਜੀ। ਇਹ ਇਹ ਲੋਹੇ ਦੇ ਤਿਆਰ ਕੀਤੀਆਂ ਆਪਾਂ ਇਹਦੇ?
ਹਾਂਜੀ, ਇਹ ਲੋਹੇ ਦੀਆਂ ਬਣਾਈਆਂ ਜੀ। ਇਹ ਤੇ ਜ਼ੋਰ ਆਉਂਦਾ ਨਾ, ਫਿਰ ਉਹ ਟੁੱਟ ਜਾਂਦੀਆਂ।
ਹਾਂਜੀ।
ਇਹਦੇ ਭਾਵੇਂ ਜਿੱਦਾਂ ਮਰਜ਼ੀ ਖੱਡੇ ਖੁੱਡੇ 'ਚ ਮਾਰੋ, ਕੋਈ ਵਿੰਗੀ ਨਹੀਂ ਹੁੰਦੀ।
ਕੋਈ ਵਿੰਗੀ ਨਹੀਂ ਹੁੰਦੀ, ਮਜ਼ਬੂਤੀ ਵਾਸਤੇ।
ਹਾਂਜੀ ਹਾਂਜੀ, ਮਜ਼ਬੂਤੀ ਵਾਸਤੇ ਕੀਤਾ ਜੀ ਇਹ।
ਤੇ ਜਿਹੜੀਆਂ ਇਹ ਲਾਈਟਾਂ ਲਾਈਆਂ ਗਈਆਂ ਇਹ?
ਇਹ ਲਾਈਟਾਂ ਬਾਜ਼ਾਰੋਂ ਲਿਆਂਦੀਆਂ ਜੀ, ਆਪ ਹੀ ਮਿਲ ਜਾਂਦੀਆਂ।
ਹਾਂਜੀ।
ਹਾਂਜੀ
ਇਹ ਐਲ ਈ ਡੀ ਲਾਈਟਾਂ ਵਾ?
ਹਾਂਜੀ, ਇਹ ਐਲ ਡੀ ਲਾਈਟਾਂ ਜੀ।
ਅੱਛਾ ਜੀ। ਤੇ ਇਹ ਥੱਲੇ ਇੰਡੀਕੇਟਰ ਚੱਲਦੇ ਇਹਨਾਂ ਦੇ ਵੀ?
ਇੰਡੀਕੇਟਰ ਵੀ ਚੱਲਦੇ ਜੀ ਆ ਦੋਵੇਂ ਬੰਨੇ ਇੰਡੀਕੇਟਰ।
ਸਾਰਾ ਕੁਝ ਸਾਰਾ ਕੁਝ ਕੰਟਰੋਲ ਕਰਦਾ।
ਹਾਂਜੀ ਹਾਂਜੀ
ਅੱਛਾ, ਆਹ ਜਿਹੜੀ ਜਿਹੜੀ ਤੁਸੀਂ ਬਣਾਈ ਗਈ, ਇਹ ਮਸ਼ੀਨ ਬਣਾਈ ਗਈ ਆ, ਇਹ ਜਿਹੜਾ ਡਿਜ਼ਾਈਨ ਤੁਸੀਂ ਕਿੱਥੋਂ ਲਿਆ ਹੈ?
ਹਾਂਜੀ। ਇਹ ਡਿਜ਼ਾਈਨ ਇਦਾਂ ਹੀ ਆ, ਵੇਖ ਕੇ ਲਿਆ ਜੀ, ਜਿੱਦਾਂ ਥੋੜਾ ਥੋੜਾ ਜਿੱਦਾਂ ਦਿਮਾਗ ਦੇ ਵਿੱਚ ਜਿੱਦਾਂ ਚੱਲਦੀ ਰਹਿੰਦੀ ਬੰਦੇ ਦੇ ਰੀਲ ਜੀ, ਉਹ ਹਿਸਾਬ ਨਾਲ ਹੀ ਮੈਂ ਬਣਾ ਦਿੱਤੀ।
ਨਹੀਂ, ਦਿਮਾਗ ਦੀ ਸੋਚ ਆ ਜਾਂ ਕਿਤੋਂ ਕੰਪਿਊਟਰਾਈਜ਼ ਹੈ, ਕੋਈ ਵੇਖਿਆ ਕਿਤੋਂ?
ਨਹੀਂ, ਇਹ ਦਿਮਾਗ ਦਿਮਾਗ ਨਾਲ ਹੀ ਬਣਾਇਆ ਜੀ। ਨਹੀਂ, ਵੇਖਿਆ ਨਹੀਂ ਜੀ, ਮੈਂ ਆਪਦੇ ਦਿਮਾਗ ਨਾਲ ਹੀ ਬਣਾਈ।
ਆਪਣੇ ਦਿਮਾਗ ਤੋਂ ਬਣਾ ਲਿਆ।
ਹਾਂਜੀ, ਉਦਾਂ ਜਿੱਦਾਂ ਅੰਗਰੇਜ਼ਾਂ ਟਾਈਪ ਦੀਆਂ ਗੱਡੀਆਂ ਤੇ ਆਪਾਂ ਆਮ ਹੀ ਵੇਖਦੇ ਆ, ਤੇ ਉਹਦੇ ਵਿੱਚੋਂ ਹੀ ਥੋੜਾ ਜਿਹਾ ਲੈ ਲੈ ਕੇ ਤੇ ਦਿਮਾਗ ਦੇ ਵਿੱਚ ਜਿੱਦਾਂ ਘੁੰਮੀ ਜਾਂਦਾ ਸੀ ਵੀ ਇਸ ਤਰ੍ਹਾਂ ਦੀ ਬਣਾ ਲਈਏ ਆਪਾਂ।
ਹਾਂਜੀ ਹਾਂਜੀ। ਤੇ ਜਿਹੜੀ ਫਿਰ ਤੀਰਥ ਭਾਜੀ ਜਿਹੜੀ ਇਹ ਲਾਈ ਗਈ ਹੈ, ਇਹ ਲੋਹਾ ਵਰਤਿਆ ਗਿਆ ਵਾ, ਇਹ ਫਿਰ ਕਿੱਦਾਂ ਇਹਨੂੰ ਕਟਿੰਗ ਕਰਕੇ ਆਪ ਕੀਤਾ ਕਿ ਜਾਂ?
ਹਾਂਜੀ ਹਾਂਜੀ, ਇਹ ਮੈਂ ਆਪ ਹੀ ਆ ਬੈਂਡਿੰਗ ਬੁੰਡਿੰਗ ਆਪ ਹੀ ਕੀਤੀ ਆ ਜੀ। ਜਿੱਦਾਂ ਵੇਖੋ ਮਰਗਾੜ, ਇਹ ਆਪ ਹੀ ਬਣਾਏ ਆ ਹੌਲੀ ਹੌਲੀ ਜਿੱਦਾਂ ਬਣਾ ਕੇ ਕੱਟ ਕਰ ਕਰਕੇ।
ਹਾਂਜੀ। ਅੱਛਾ, ਇਹ ਸਾਰੇ ਆਪ ਹੀ ਤਿਆਰ ਕੀਤੇ ਆ?
ਹਾਂਜੀ, ਇਹ ਆਪ ਹੀ ਬਣਾਏ, ਬਾਡੀ ਪੂਰੀ ਮੈਂ ਆਪ ਹੀ ਬਣਾਈ ਆ ਜੀ ਇਹਦੀ, ਆਪ ਹੀ ਤਿਆਰ ਕੀਤੀ।
ਅੱਛਾ, ਸਾਰੀ ਬੋਡੀ ਆਪ ਤਿਆਰ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਅਗਰ ਬ੍ਰੇਕਾਂ ਬਰੂਕਾਂ ਦੀ ਗੱਲ ਕੀਤੀ ਜਾਵੇ ਤੇ?
ਬ੍ਰੇਕ ਇਹਦੀ ਮਕੈਨੀਕਲ ਲਾਈ ਆ ਜੀ।
ਅੱਛਾ ਜੀ, ਦਿਖਾ ਦਿਓ ਜੀ ਜਿਹੜੀ ਬ੍ਰੇਕ ਲਗਾਈ ਹੈ ਵੀਰ ਜੀ ਨੇ ਸਾਡੇ ਨੇ।
ਹਾਂਜੀ, ਇਹ ਮਕੈਨੀਕਲ ਹੀ ਆ ਜੀ। ਹਾਂ,
ਇਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਬ੍ਰੇਕਾਂ ਲਗਾਈ ਹੈ, ਇਹ ਦੱਸ ਦਿਓ ਬ੍ਰੇਕਾਂ ਕੀ ਕੀਤੇ ਨੇ?
ਇਹ ਜਿੱਦਾਂ ਈ ਰਿਕਸ਼ੇ ਦੇ ਵਿੱਚ ਹੁੰਦੀ ਹੈ ਜੀ, ਉਹੀ ਆ, ਉਸ ਤਰ੍ਹਾਂ ਹੀ ਲਾਈ ਇਹਨੂੰ।
ਹਾਂਜੀ। ਇਹ ਚ ਲੈਦਰ ਪਏ ਜਾਂ ਕਿੱਦਾਂ?
ਲੈਦਰ ਹੁੰਦੇ ਜੀ ਆ ਮਗਰ, ਡਰਮਾਂ 'ਚ ਲੈਦਰ ਹੁੰਦੇ, ਡਰਮ ਹੈਗੇ ਆ ਮਗਰ।
ਅੱਛਾ, ਡਰਮਾਂ 'ਚ ਲੈਦਰ ਹੈਗੇ ਦੇ।
ਹਾਂਜੀ, ਇਹਦੇ ਵਿੱਚ ਲੈਦਰ ਪਾਏ ਆ।
ਅੱਛਾ ਜੀ। ਹੂੰ।
ਹਾਂਜੀ,
ਤੇ ਇਹ ਜਿਹੜੀ ਗੱਦੀਆਂ ਤਿਆਰ ਕੀਤੀਆਂ ਜਾਂ ਜਿਹੜਾ ਇਹ ਵੀ ਫਿਰ ਆਪ ਹੀ ਸਾਰਾ ਕੁਝ ਤਿਆਰ ਕੀਤਾ?
ਇਹ ਸਾਰਾ ਆਪ ਹੀ ਬਣਾਇਆ ਜੀ ਆ, ਸਭ ਕੁਛ ਆਪ ਹੀ ਲਾਇਆ ਜੋ ਵੀ ਆ।
ਆਹ ਜਿਹੜਾ ਹੈਂਡਲ ਲਾਇਆ ਬੜਾ ਨਿੱਕਾ ਜਿਹਾ ਹੈਂਡਲ, ਇਹ ਕਿੱਥੋਂ ਦਾ ਹੈਂਡਲ ਇਹ?
ਇਹ ਹੈਂਡਲ ਇਹ ਇਹ ਟੈਂਪੂ ਦਾ ਵਾ ਜੀ, ਉਹ ਜਿਹੜੇ ਹੁੰਦੇ ਆ ਆਟੋ, ਆਟੋ ਦਾ ਇਹ।
ਅੱਛਾ
ਹਾਂਜੀ, ਉਹ ਗੱਡੀ ਦੇ ਹਿਸਾਬ ਨਾਲ ਹੀ ਫਿਰ ਛੋਟਾ ਲਾਇਆ ਨਾ ਜੀ।
ਅੱਛਾ, ਇਹ ਆ।
ਜੇ ਆਪਾਂ ਇਹਨੂੰ ਵੱਡਾ ਕਾਰ ਕੂਰ ਦਾ ਲਾਉਂਦੇ, ਉਹ ਚੰਗਾ ਨਹੀਂ ਲੱਗਣਾ।
ਅੱਛਾ, ਹਾਂਜੀ, ਆ ਲੱਗ ਗਿਆ ਜੋ।
ਉਹਦੀ ਸ਼ੇਪ ਦੇ ਹਿਸਾਬ ਨਾਲ ਹੀ ਬਣਾਇਆ ਨਾ।
ਤੇ ਆਹ ਜਿਹੜਾ ਸਿਸਟਮ ਲਾਇਆ, ਇਹ ਕਾਹਦਾ ਲਾਇਆ ਜੀ?
ਇਹ ਈ ਰਿਕਸ਼ੇ ਦਾ ਵਾ ਜੀ, ਈ ਰਿਕਸ਼ੇ ਦਾ ਥੱਲੇ ਫਿਰ ਉਹ ਤਾਰ ਪਾ ਕੇ ਲਾਤਾ ਨਾ।
ਅਹ ਜਿਹੜੀ ਆਪਾਂ ਗੱਡੀ ਗਾਂਹ ਪਿਛਾਂਹ ਕਰਦੇ ਹਾਂ, ਇਹ ਉਹ ਚੀਜ਼ ਹੈ?
ਇਹ ਨਹੀਂ, ਇਹ ਉਹ ਅੱਗੇ ਪਿੱਛੇ ਆਈ ਤੋਂ ਹੁੰਦੀ ਸੁੱਚ ਤੋਂ।
ਅੱਗੇ ਪਿਛਾਂਹ ਅੱਗੇ ਇੱਥੋਂ ਨਹੀਂ ਆ। ਤੇ ਇਹ ਰੇਸ ਆ, ਤੇ ਪੈਰ 'ਚ ਵੀ ਰੇਸ ਆ?
ਹਾਂਜੀ ਹਾਂਜੀ, ਇਹ ਰੇਸ ਆ ਜੀ। ਪੈਰ ਦੇ ਵਿੱਚ ਵੀ ਆ ਜੀ, ਭਾਵੇਂ ਹੱਥ ਨਾਲ ਦੇ ਲਓ, ਭਾਵੇਂ ਪੈਰ ਨਾਲ ਦੇ ਲਓ,
ਇੱਕ ਰੇਸ ਪੈਰ 'ਚ ਆ ਤੇ ਇੱਕ ਰੇਸ ਹੱਥ 'ਚ ਆ, ਤੇ ਬ੍ਰੇਕ ਵੀ ਪੈਰ 'ਚ ਹੀ ਆ।
ਹੱਥ ਨਾਲ। ਹਾਂਜੀ, ਬ੍ਰੇਕ ਵੀ ਪੈਰ 'ਚ। ਇਹ ਸੌਖੀ ਬੜੀ ਆ ਜੀ ਚਲਾਉਣੀ, ਬੱਚੇ ਚਲਾਈ ਫਿਰਦੇ ਨੇ, ਬਹੁਤ ਸੌਖੀ ਚਲਾਉਣੀ, ਜਿੱਦਾਂ ਬਜ਼ੁਰਗ ਆ ਉਹ- ਉਹਨਾਂ ਵਾਸਤੇ ਬੜੀ ਵਧੀਆ ਏ।
ਅੱਛਾ ਜੀ। ਹੂੰ ਹੂੰ।
ਹਾਂ,
ਕਿੰਨਾ ਸਮਾਂ ਲੱਗ ਗਿਆ ਇਹਨੂੰ ਤਿਆਰ ਕਰਦੇ ਨੂੰ?
ਇਹਨੂੰ ਤਕਰੀਬਨ ਦੋ ਮਹੀਨੇ ਲੱਗ ਗਏ ਜੀ ਮੈਨੂੰ ਹੌਲੀ ਹੌਲੀ ਬਣਾਉਂਦੇ ਆ।
ਕੱਲੇ ਆਪੇ ਲੱਗੇ ਰਹੇ?
ਹਾਂਜੀ, ਆਪੇ ਹੀ ਆਪੇ ਬਣਾਈ।
ਇੰਨਾ ਸਮਾਂ ਮਿਲਿਆ। ਹੋਰ ਵੀ ਨਾਲ ਕੰਮ ਕਰਦੇ ਤਾਂ ਗੱਡੀਆਂ ਤਿਆਰ ਕਰਦੇ ਕੱਲੇ?
ਨਾਲ ਹੋਰ ਵੀ ਜਦੋਂ ਸਮਾਂ ਕੱਢ ਕੇ ਬਣਾਈ ਦੀ ਹੈ ਜੀ, ਜਦੋਂ ਟਾਈਮ ਹੁੰਦਾ ਨਾ ਉਦੋਂ ਹੀ ਬਣਾਈ ਦੀ, ਜਦੋਂ ਟਾਈਮ ਲੱਗਦਾ ਉਦੋਂ ਹੌਲੀ ਹੌਲੀ ਤਿਆਰ ਕਰੀ ਜਾਈਦੀ ਹੈ।
ਹੂੰ। ਅੱਛਾ ਜੀ, ਠੀਕ ਹੈ।
ਫਿਰ ਉਹ ਜਦੋਂ ਐਂਡ ਤੇ ਆ ਜਾਂਦੀ ਫਿਰ ਨੀਲਾ ਕਰੀ।
ਇਹ ਚ ਜਿਹੜੀਆਂ ਫਿਰ ਬੈਟਰੀਆਂ ਲੱਗੀਆਂ, ਉਹ ਉਹ ਇਧਰ ਦਿਖਾ ਦਿਓ, ਬੈਟਰੀ ਕਿੰਨੀ ਲੱਗੀਆਂ ਬੈਟਰੀਆਂ?
ਬੈਟਰੀਆਂ ਚਾਰ ਆ ਜੀ ਵਿੱਚ ਆ।
ਚਾਰ ਬੈਟਰੀਆਂ ਦਿਖਾ ਦਿਓ ਜੀ, ਚਾਰ ਬੈਟਰੀਆਂ ਲੱਗੀਆਂ ਨੇ।
ਹਾਂਜੀ ਹਾਂਜੀ, ਇਹ ਅਸ- ਇਹ ਦੇਸੀ ਆ ਜੀ, ਬੈਟਰੀਆਂ ਆਮ ਹੀ ਹੁੰਦੀਆਂ ਵਾ।
ਇਹ ਕਿਹੜੀ ਕਿਹੜੀ ਅੰਪੀਅਰ ਦੀ ਬੈਟਰੀ? ਇੱਕ ਸੌ ਪੰਜ ਕੰਪੇਅਰ ਦੀ।
ਹਾਂਜੀ ਹਾਂਜੀ, ਇੱਕ ਸੌ ਪੰਜ ਐਂਪੀਅਰ।
ਤੇ ਇਹ ਫਿਰ ਕਿੰਨੇ ਕਿਲੋਮੀਟਰ ਚੱਲਦੀ ਹੈ ਗੱਡੀ ਜੀ?
ਇਹ ਚੱਲ ਜਾਂਦੀ ਜੀ ਸੱਤਰ ਅੱਸੀ ਕਿਲੋਮੀਟਰ।
ਸੱਤਰ ਅੱਸੀ ਕਿਲੋਮੀਟਰ।
ਜਿੱਦਾਂ ਆਪਾਂ ਲਾਗੋਂ ਕੋਈ ਆਟਾ ਊਟਾ ਪਿਹਾ ਕੇ ਲਿਆਉਣਾ, ਜਿੱਦਾਂ ਆਪਾਂ ਪਿੰਡਾਂ ਪੁੰਡਾਂ ਦੇ ਵਿੱਚ ਆ, ਉਹਨਾਂ ਵਾਸਤੇ ਬਹੁਤ ਵਧੀਆ ਹੈ।
ਹਾਂਜੀ। ਅੱਛਾ।
ਕੋਈ ਹੋਰ ਲਾਗੇ ਬੰਨੇ ਕੋਈ ਸਮਾਨ ਸਮੂਨ ਖੜਨਾ ਹੋਵੇ, ਬੱਚੇ ਸਕੂਲੇ ਛੱਡ ਕੇ ਆਉਣੇ ਹੋਣ, ਉਹਨਾਂ ਵਾਸਤੇ ਬਹੁਤ ਵਧੀਆ।
ਹੂੰ ਹੂੰ। ਨਾਲੇ ਘਰੇਲੂ ਕੰਮ ਜਿਹੜਾ ਕਰਨਾ ਉਹ ਤੇ ਵਧੀਆ।
ਬਾਕੀ ਚਲਾਉਣੀ, ਹਾਂਜੀ, ਘਰੇਲੂ ਕੰਮ ਵਾਸਤੇ ਬਹੁਤ ਵਧੀਆ।
ਕਿੰਨੇ ਕਿਲੋਮੀਟਰ ਚੱਲਦੀ ਕਿੰਨੀ ਸੇ?
ਇਹ ਸੱਤਰ ਅੱਸੀ ਕਿਲੋਮੀਟਰ ਚੱਲ ਜਾਂਦੀ ਹੈ।
ਤੇ ਚਾਰਜਿੰਗ ਵਾਸਤੇ ਵੀ ਕਿੰਨਾ ਟਾਈਮ ਲੱਗਦਾ ਇਹਨੂੰ?
ਚਾਰਜਿੰਗ ਵਾਸਤੇ ਚਾਰ ਘੰਟੇ ਲੱਗ ਹੀ ਜਾਂਦੇ ਜੀ।
ਚਾਰ ਘੰਟੇ ਚਾਰਜਿੰਗ।
ਹਾਂਜੀ।
ਇਹ ਹੁਣ ਇਹਦੇ ਛੱਤ ਤੇ ਪਾਉਣੀ ਹੈ ਜੇ ਕਿ ਜਾਂ ਇੱਧਰ ਰਹਿੰਦੇ ਨੇ?
ਇਹ ਲਾ ਕੇ ਰੱਖੀ ਆ ਜੀ, ਉਦਾਂ ਹੀ ਓਪਨ ਕੀਤੀ ਆ। ਉਹ ਹੈਗੀ ਉਦਾਂ ਉੱਤੇ ਲਾਈ ਦਾ ਦੇ ਕੱਪੜਾ।
ਅੱਛਾ, ਇਹ ਇਸ ਤੋਂ ਇਲਾਵਾ ਵੀ ਕੋਈ ਗੱਡੀਆਂ ਤਿਆਰ ਕੀਤੀਆਂ?
ਹਾਂਜੀ, ਹੋਰ ਬਣਾਈਆਂ ਜੀ, ਜੀਪਾਂ ਜੂਪਾਂ ਦੀਆਂ ਬਣਾਈਆਂ ਜਿੱਦਾਂ ਉਹ ਨਾ ਪਰਲੀ ਉਸ ਤਰ੍ਹਾਂ ਦੀ ਬਣਾਈਆਂ।
ਅੱਛਾ ਜੀ,
ਇਹ ਆ ਪਹਿਲਾ ਮਾਡਲ ਕੀਤਾ ਤਿਆਰ।
ਇਹ ਪਹਿਲਾਂ ਮਾਡਲ ਹੈਗਾ।
ਹਾਂਜੀ।
ਇਸ ਤੋਂ ਇਲਾਵਾ ਹੋਰ ਕੀ ਕਰਦੇ ਹੋ?
ਉਹ ਜਗਾਂਡੂ ਰੇੜੇ ਜੇ ਬਣਾਈ ਦੇ ਆ ਜੀ, ਬਾਕੀ ਉਹ ਗੇਟ ਗਰਿੱਲਾਂ, ਗੇਟ ਗਰਿੱਲਾਂ ਵੀ ਬਣਾਈ ਹੋਈ ਆ ਜੀ।
ਹਾਂਜੀ, ਅੱਛਾ ਜੀ,
ਤੇ ਮੰਜੇ ਜਿਹੜੇ ਆ ਜੀ, ਇਹ ਤੇ ਸਾਡਾ ਮੈਂ ਮੰਜਾ ਪਹਿਲਾਂ ਇੱਥੇ ਮਦੀਨਪੁਰ ਮਈਏ ਚਾਲੂ ਕੀਤਾ ਜੀ। ਇਹ ਪਹਿਲਾਂ ਜਿਹੜਾ ਮੰਜਾ ਪਹਿਲਾਂ ਤਿਆਰ ਕੀਤਾ ਉਹ ਮਈਏ ਕੀਤਾ ਜੀ।
ਅੱਛਾ ਜੀ।
ਹੁਣ ਤੇ ਵੇਖੋ ਕਿੰਨੀਆਂ ਦੁਕਾਨਾਂ।
ਹਮ।
ਹਾਂਜੀ ਹਾਂਜੀ
ਇਹ ਦੀਨਪੁਰ ਮਤਲਬ ਵੈਸੇ ਤੇ ਮੰਜੇ ਬਣਾਉਣੀ ਮਸ਼ਹੂਰ ਹੈ, ਪਰ ਤੁਸੀਂ ਇੱਕ ਵੱਖਰਾ ਹੀ ਇਹ ਨਿਵੇਕਲਾ ਹੀ ਕਰਤਾ ਹੈ।
ਹਾਂਜੀ। ਇਹ ਫਿਰ ਮੈਂ ਵੱਖਰਾ ਹੀ ਜੀ, ਜਿੱਦਾਂ ਉਹ ਮੰਜੇ ਤੇ ਮੈਂ ਹੁਣ ਸਾਰੇ ਬਣਾਉਂਦੇ ਆ, ਹੁਣ ਆਪਾਂ ਕੋਈ ਨਵਾਂ ਮਾਡਲ ਕੱਢੀਏ।
ਕਿੰਨੀ ਕੁ ਮੰਗ ਆਈ ਦੀ ਇਹਦੀ, ਡਿਮਾਂਡ ਕਿੰਨੀ ਕੁ ਇਹਦੀ?
ਡਿਮਾਂਡ ਇਸ ਤਰ੍ਹਾਂ ਹੀ ਆ ਹੀ ਜਾਂਦੀ ਹੈ ਜੀ, ਜਿਹੜਾ ਸ਼ੌਂਕੀ ਬੰਦਾ ਉਹ ਲੈ ਹੀ ਜਾਂਦਾ।
ਕੋਈ ਇਹੋ ਜਿਹਾ ਵੀ ਕਸਟਮਰ ਆਉਂਦਾ ਜਿਹੜਾ ਕਹਿੰਦਾ ਵੀ ਮੈਂ ਇਸ ਤਰ੍ਹਾਂ ਦੀਆਂ ਲਾਈਟਾਂ ਲਾਉਣੀਆਂ, ਇਸ ਤਰ੍ਹਾਂ ਦਾ ਸਾਰਾ ਫਰਨੀਚਰ ਲਵਾਉਣਾ ਆ, ਸ਼ੌਂਕੀਆ ਮੁੰਡੇ?
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਦੇ ਆਉਂਦੇ ਆ ਜੀ। ਉਹ ਫਿਰ ਉਹ ਆਪਣੇ ਹਿਸਾਬ ਨਾਲ ਜਿੱਦਾਂ ਲਿਆਇਆ ਹੁੰਦਾ ਕੋਈ ਸਮਾਨ, ਉਹ ਫਿਰ ਉਸ ਹਿਸਾਬ ਨਾਲ ਲਾ ਦਿੰਦਾ ਜੀ।
ਹੂੰ।
ਹਾਂਜੀ। TarnTaran ਇੱਕ ਬਣਾ ਕੇ ਦਿੱਤੀ ਹੈ ਜੀ, ਉਹ ਲਾਲ ਜਿਹੇ ਰੰਗ ਦੀ। ਉਹ ਬਹੁਤ ਉਹਨੇ ਸ਼ੌਂਕ ਨਾਲ ਤਿਆਰ ਕਰਵਾਈ ਆਪਣੇ।
ਅੱਛਾ,
ਹਾਂਜੀ, ਬੜਾ ਸਮਾਨ ਉਹਨੇ ਮਹਿੰਗਾ ਮਹਿੰਗਾ ਲਿਆ ਕੇ ਲਾਇਆ ਉਹਨੇ।
ਕਹਿੰਦੇ ਨਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਪੰਜਾਬੀ ਦੇ ਵੈਸੇ ਸ਼ੌਂਕ ਵਾਲੇ ਵੱਲੇ, ਪੰਜਾਬੀਆਂ ਦੇ ਸ਼ੌਂਕ ਵੈਸੇ ਵੱਲੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਗੱਲ ਜੀ। ਹਾਂਜੀ।
ਤੇ ਇਹਦੀ ਫਿਰ ਕੀਮਤ ਕਿੰਨੀ ਕੁ ਰੱਖੀ ਤੁਸੀਂ?
ਇਹ ਡੇਢ ਕੁ ਲੱਖ ਰੁਪਏ ਦੀ ਹੈ ਜੀ, ਉਹ ਜਿਹੜੀ ਉਹ ਸਵਾ ਕੁ ਲੱਖ ਦੀ ਹੈ ਜੀ।
ਅੱਛਾ ਜੀ, ਇਹ ਅਜੇ ਤਿਆਰ ਹੋਣੀ ਹੈ ਜੇ ਪੂਰੀ?
ਹਾਂਜੀ।
ਅਜੇ ਡੇਢ ਲੱਖ ਦੀ ਤਿਆਰ ਕਰਕੇ ਪੂਰੀ ਅਜੇ ਹੋਣੀ ਹੈ?
ਕਿਹੜੀ ਜੀ? ਇਹ ਨਹੀਂ, ਇਹ ਆ ਬਸ ਇਹੋ ਲੱਗਣਾ ਜੀ ਇਹਦੇ ਬਸ।
ਛਾਤੀ ਗਲੀ ਪੈਣੀ ਹੈ, ਛਾਤੀ ਕੱਲੀ ਪੈਣੀ ਹੈ।
ਹਾਂ, ਆਹ ਸਾਰੇ ਕਵਰ ਹੋ ਜਾਣੇ ਆ। ਹਾਂਜੀ, ਛਾਤੀ ਕੱਲੀ ਪੈਣੀ ਬਸ ਹੋਇਆ ਜੀ।
ਤੇ ਸ- ਹੂੰ।
ਬਾਕੀ ਮੈਟ ਮੂਟ ਰੱਖਣ ਵਾਲੇ ਵਿੱਚ।
ਅੱਛਾ, ਮੈਟ ਹੀ ਰੱਖੇ ਨੇ ਆ।
ਹਾਂਜੀ, ਮੈਟ ਰੱਖਣੇ ਆ ਜੀ।
ਤੇ ਤੀਰਥ ਭਾਜੀ ਦੀ ਸਪੀਡ ਵੇਖਿਆ ਕਿੰਨੀ ਸਪੀਡ ਕਿੰਨੀ ਕੁ ਹੋਊਗੀ ਇਹਦੀ?
ਸਪੀਡ ਇਹਦੀ ਹੁੰਦੀ ਜੀ ਪੈਂਤੀ ਚਾਲੀ ਦੀ ਹੁੰਦੀ ਸਪੀਡ।
ਪੈਂਤੀ ਚਾਲੀ ਸਪੀਡ ਹੈ, ਯਾਨੀ ਕਿ ਲਾਇਆ ਜਾਵੇ ਤੇ ਅਗਰ ਸੌ ਕਿਲੋਮੀਟਰ ਜਾਣਾ ਵਾ ਤੇ ਤੁਹਾਨੂੰ ਪੈਂਤੀ ਸਪੀਡ ਹੈ ਤੇ ਡੇਢ ਦੋ ਘੰਟੇ ਪਹੁੰਚੋਗੇ, ਇੰਨਾ ਘੰਟੇ ਪਹੁੰਚੋਗੇ ਨਾ ਐਵਰੇਜ ਲਾਈ ਜਾਵੇ ਤੇ।
ਹਾਂਜੀ ਹਾਂਜੀ, ਇਹਨੇ ਇਹਨੇ ਪਹੁੰਚ ਜਾਣੀ ਜੀ। ਚਾਰ ਘੰਟੇ ਚਾਰਜ ਤੇ ਲੱਗਦੇ ਆ ਜੀ, ਫੇਰ ਲਾਓ ਜਿੱਥੇ ਮਰਜ਼ੀ ਲਾਓ।
ਹੋਰ ਇਹ ਚ ਕੀ ਖੂਬੀਆਂ ਵਾ?
ਹਾਂਜੀ, ਖੂਬੀਆਂ ਇਦਾਂ ਹੀ ਆ ਜੀ, ਬਾਕੀ ਤੇਲ ਤੂਲ ਦੀ ਬਚਤ ਆ, ਜਿਸ ਤਰ੍ਹਾਂ ਮਰਜ਼ੀ ਭਾਵੇਂ ਚਾਰਜ ਕਰੋ ਜਿੱਥੇ ਮਰਜ਼ੀ ਕਰੋ।
ਹੂੰ। ਜਿਹੜੇ ਮੀਟਰ ਦਿੱਤੇ ਆ, ਜਿਹੜੇ ਮੀਟਰ ਦਿੱਤੇ, ਇਹ ਮੀਟਰ ਫਿਰ ਕਿੱਥੋਂ ਜਿਹੜੇ?
ਹਾਂਜੀ, ਮੀਟਰ ਇਹ ਵੀ ਈ ਰਿਕਸ਼ੇ ਦੇ ਹੀ ਆ ਜੀ, ਈ ਰਿਕਸ਼ੇ ਦੇ ਆ।
ਹਾਂਜੀ, ਈ ਰਿਕਸ਼ੇ ਤੇ ਮਿਲ ਜਾਂਦੇ ਆ, ਆਪ ਸਪੇਅਰ ਮਿਲ ਜਾਂਦੇ, ਨਵੇਂ ਮਿਲ ਜਾਂਦੇ ਆ, ਚੱਲਦੇ ਸਾਰੇ ਮੀਟਰ।
ਹਾਂਜੀ ਹਾਂਜੀ, ਇਹ ਮਿਲ ਜਾਂਦੇ ਆ ਜੀ ਜਿਹੜੇ ਮਰਜ਼ੀ। ਹਾਂ, ਉਹਦੇ ਹਿਸਾਬ ਨਾਲ ਫਿਟਿੰਗ ਬਣਾਤੀ ਫਿਰ।
ਹੂੰ।
ਹਾਂ
ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਵਾ ਇਸ ਤਰ੍ਹਾਂ ਵੀਰਾਂ ਵੱਲੋਂ, ਬੜੀ ਸੋਹਣੀ ਕਾਢ ਕੱਢੀ ਗਈ ਹੈ।
ਹਾਂਜੀ ਹਾਂ।
ਤੇ ਜਿਹੜੇ ਇਹ ਕਹਦੇ ਆ,
ਇਹ ਬੁਲਟ ਦੇ ਲਾਏ ਜੀ ਆ ਟਾਇਰ ਚੱਕੇ, ਬੁਲਟ ਦੇ ਲੱਗੇ ਆ ਜੀ।
ਇਹਨੂੰ ਫਿਰ ਹੱਬਾਂ ਵੀ ਦਿੱਤੀਆਂ ਨਾਲ, ਆਹ ਨਾਲ ਹੱਬ ਦਿੱਤੀ ਨਾਲ ਇਹਨੂੰ।
ਹਾਂਜੀ, ਇਹ ਹਾਂ ਬਾਪ ਬਣਾਈ ਆ ਜੀ ਆਹ ਜਿਹੜੀ ਆਹ ਜਿਹੜੇ ਬੁਲਟ ਦੇ ਰਿਮ ਆ।
ਅੱਛਾ ਜੀ, ਆਹ ਨਾਲ ਥੱਲੇ ਕੀ ਦਿੱਤਾ ਇਹਨੂੰ ਨਾਲ ਇਹਦਾ ਇਹਨੂੰ ਧੁਰਾ ਨਹੀਂ, ਇਹਦਾ ਧੁਰਾ ਧੁਰਾ ਨਾਲ ਜਾਂਦਾ ਫਿਰ ਇਹਦੇ।
ਕਿਹੜਾ ਜੀ? ਇਹ ਡਰਾਮੇ ਆ ਜੀ ਆ। ਧੁਰਾ ਇਹ ਆਪ ਹੀ ਬਣਾਇਆ ਜੀ, ਲੰਮਾ ਕੀਤਾ ਵਾ ਇਹ, ਉਹਦਾ ਛੋਟਾ ਹੁੰਦਾ ਨਾ, ਇਹ ਅਸੀਂ ਆਪ ਹੀ ਲੰਮਾ ਕਰਕੇ ਆਪਦੇ ਤਰੀਕੇ ਨਾਲ ਬਣਾ ਕੇ ਜਿੰਨੀ ਇਹ ਲੰਬਾਈ ਇਹਦੀ ਚਲਾਈ ਆ ਉਸ ਹਿਸਾਬ ਨਾਲ ਕੀਤਾ।
ਹਾਂਜੀ, ਇਹ ਇੱਥੇ ਵੀ ਕੋਈ ਪੇਂਟ, ਇੱਥੇ ਵੀ ਕੋਈ ਕਰਨੀ ਜੇ ਅਜੇ ਦਿਖਣੇ ਕੁਛ ਤੇ ਕਿ ਜਾਂ ਸਿੰਪਲ ਹੈਗੀ?
ਕਿੱਦਾਂ ਜੀ?
ਇਹ ਸਿੰਪਲ ਰਹੇਗੀ ਜਾਂ ਤੇ ਕੁਝ ਕਰਨਾ ਤੁਸੀਂ ਇੱਥੇ?
ਹਾਂ, ਨਹੀਂ, ਇਸ ਤਰ੍ਹਾਂ ਰਹਿਣੀ ਹੈ ਜੀ, ਸਿੰਪਲ ਸਿੰਪਲ ਰਹਿਣੀ ਹੈ ਜੀ।
ਹਾਂ, ਅੱਛਾ, ਸਿੰਪਲ ਰਹਿਣੀ ਹੈ।
ਹੂੰ ਹਾਂਜੀ, ਲਿਖਾਉਣਾ ਜੋ ਮਰਜ਼ੀ ਲਿਖਾ ਲੇ ਜੀ ਜਿੱਦਾਂ।
ਮਤਲਬ ਜੇ ਕੁਝ ਕਿਸੇ ਨੇ ਲਿਖਾਉਣਾ ਵਾ ਤੇ ਉਹ ਲਿਖਾ ਤੁਸੀਂ ਇਹਦਾ ਤਿਆਰ ਕਰ ਦੇਣੀ ਬਸ।
ਹਾਂਜੀ, ਹੁਣ ਗਾਂਹ ਮੈਂ ਬਣਾਉਣੀ ਹੈ ਜੀ ਇੱਕ, ਉਹਦੇ ਉੱਤੇ ਆਪਾਂ ਲਿਖਾਉਣਾ ਜਿੱਦਾਂ ਰੁੱਖ ਬਚਾਓ, ਇਹ ਵਾਤਾਵਰਨ ਸਾਫ਼ ਕਰੋ ਜਾਂ ਇਹੋ ਜਿਹਾ ਕੋਈ, ਹਾਂ, ਪਾਣੀ ਬਚਾਓ।
ਅੱਛਾ, ਹਾਂਜੀ, ਇੱਕ ਸੁਨੇਹਾ ਦੇਣਾ। ਅੱਛਾ, ਆਹ ਗੱਡੀ ਦਾ ਥੋੜ੍ਹਾ ਦੱਸ ਦਿਓ, ਜਿਹੜੇ ਇਹ ਗੱਡੀ ਨੂੰ ਟਾਇਰ ਲਾਏ ਆ, ਇਹ ਗੱਡੀ ਨੂੰ ਟਾਇਰ ਕਿਹੜੇ ਲਾਏ ਜੇ?
ਹਾਂਜੀ, ਇਹਦੇ ਉਹ ਆ- ਆ- ਆਮ ਹੀ ਆ ਜੀ, ਜਿੱਦਾਂ ਬੈਟਰੀ ਵਾਲੇ ਦੀ ਹੁੰਦੇ ਆ ਈ ਰਕਸ਼ੇ ਦੇ।
ਅੱਛਾ, ਉਹ ਈ ਰਿਕਸ਼ੇ ਦੇ ਟਾਇਰ ਹੀ ਆ।
ਹਾਂਜੀ, ਇਹਦੀ ਸਪੀਡ ਘੱਟ ਆ ਜੀ ਥੋੜੀ ਜਿਹੀ, ਚੱਕਰ ਘੱਟ ਬਣ ਜਾਂਦੇ ਨਾ।
ਠੀਕ ਹੈ। ਅੱਛਾ, ਉਹਦੇ
ਉਹ ਟਾਇਰ ਵੱਡੇ ਆ।
ਹਾਂ, ਇਹਦੇ ਟਾਇਰ ਵੱਡੇ, ਇਹਦੀ ਭੱਜਦੀ ਜ਼ਿਆਦੀ ਆ, ਸਪੀਡ ਜ਼ਿਆਦੀ ਹੈ।
ਟਾਇਰ ਵੱਡੇ ਆ। ਠੀਕ ਹੈ। ਇਹ ਸਵਾ ਲੱਖ ਦੀ ਹੈ।
ਹਾਂਜੀ, ਇਹ ਸਵਾ
ਹੂੰ, ਬਹੁਤ ਵਧੀਆ ਇੱਕ ਕਾਰ ਗੱਡੀ ਹੈ।
ਇਹਦੇ ਥ- ਇਹਦੇ ਥੱਲੇ ਵੀ ਸ਼ੌਕਰ ਹੈ ਜੀ, ਥੱਲੇ ਵੀ ਸ਼ੌਕਰ ਇਹਦੇ।
ਹੈਂ? ਅੱਛਾ, ਉਧਰ ਹੀ ਸ਼ੋਕਰ ਲੱਗੇ ਤੇ ਇੱਧਰ ਹੀ ਸ਼ੋਕਰ ਲੱਗੇ ਆ।
ਹਾਂਜੀ, ਆਹ ਵੇਖੋ, ਆਹ ਆਹ ਥੱਲੇ ਵੀ ਸ਼ੌਕਰ ਹੈ।
ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਇਹਨਾਂ ਵੀਰ ਵੱਲੋਂ, ਸਰਦਾਰ ਤੀਰਥ ਸਿੰਘ ਵੱਲੋਂ ਇਹ ਗੱਡੀਆਂ ਤਿਆਰ ਕੀਤੀਆਂ ਗਈਆਂ ਵਾ। ਇੱਕ ਸ਼ੌਂਕ ਆ ਇਹਦੇ ਮਿੱਤਰਾਂ ਦੀ ਸ਼ੌਂਕ ਅਵੱਲੇ, ਜਿਹੜੇ ਇਹ ਸ਼ੌਂਕ ਲੋਕ ਲੈ ਕੇ ਜਾਂਦੇ ਆ, ਸ਼ੌਂਕਾਂ ਤੋਂ ਲੈ ਜਾਂਦੇ ਆ, ਲੇਕਿਨ ਇਹਦੀ ਮਜ਼ਬੂਤੀ ਦੱਸ ਸਕਦੀ ਆ ਵੀ ਇਹ ਜਿਹੜਾ ਈ ਰਿਕਸ਼ਾ ਤਿਆਰ ਕੀਤਾ ਗਿਆ ਜਾਂ ਇਹ ਗੱਡੀ ਤਿਆਰ ਕੀਤੀ ਗਈ ਆ, ਇਹ ਕਿੰਨੀ ਖੂਬਸੂਰਤੀ ਨਾਲ ਤਿਆਰ ਕੀਤੀ ਗਈ ਆ। ਬੜੀ ਮਿਹਨਤ ਲੱਗਦੀ ਆ। ਤੇ ਚਾਰ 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 ਦਿਨ ਨਹੀਂ ਲੱਗੇ ਜਿਹਨੂੰ, ਚਾਰ ਮਹੀਨੇ ਲੱਗੇ ਇਹਨੂੰ,
ਹਾਂਜੀ, ਨਹੀਂ, ਦੋ ਮਹੀਨੇ ਲੱਗੇ ਜੀ ਇਹਨੂੰ ਲਗਾਤਾਰ।
ਦੋ ਮਹੀਨੇ ਤਿਆਰ ਕਰਦੀ ਹੈ।
ਹਾਂਜੀ, ਦੋ ਮਹੀਨਿਆਂ ਦੀ ਤਿਆਰ ਹੋਈ।
ਇੱਕ ਵੇਖਿਆ ਸੀ ਅਸੀਂ ਅਹ, ਦੂਜੇ ਲੱਗ ਗਿਆ ਜੋ ਇੱਕ ਵੇਖਿਆ ਸੀ ਜਿਹੜਾ ਉਹ ਅਹ, ਹੁੰਦੇ ਆ ਹੈਂਡੀਕੈਪਟ ਹੁੰਦੇ ਆ, ਉਹਨਾਂ ਵਾਲੀ ਦੀ ਗੱਡੀ ਵੀ ਉਹ ਵੀ ਤਿਆਰ ਕਰ ਦਿੰਦੇ ਤਾਂ ਵੀ।
ਹਾਂਜੀ ਹਾਂਜੀ ਹਾਂਜੀ, ਉਹ ਜਿਹਨੂੰ ਵਧੀਆ ਚਾਹੀਦੀ ਹੈ ਜੀ, ਜਿਹਦਾ ਮਜ਼ਬੂਤ ਕੋਈ ਐਵਰੇਜ ਜ਼ਿਆਦੀ ਲੈਣੀ ਜਿਹਨੇ, ਉਹਦੇ ਹੱਥ ਤਿਆਰ ਕਰ ਦਈਦੀ।
ਹੂੰ,
ਉਦਾਂ ਦੇ ਬਾਜ਼ਾਰੋਂ ਉਹ ਆਮ ਰਕਸ਼ੇ ਜਿਹੇ ਮਿਲ ਜਾਂਦੇ ਆ, ਪਰ ਉਹ ਐਵਰੇਜ ਘੱਟ ਹੈ ਜੀ, ਇੱਕ ਹੁੰਦੇ ਹੌਲੇ ਆ।
ਅੱਛਾ ਅੱਛਾ,
ਅਸੀਂ ਜੇ ਆਪ ਦੇ ਤਰੀਕੇ ਨਾਲ ਕਰੀਏ ਤੇ ਉਹ ਫਿਰ ਹੈਵੀ ਬਣਾਈ ਦੀ ਥੋੜੀ ਜਿਹੀ ਭਾਰੀ, ਖੱਡੇ ਖੁੱਡੇ 'ਚ ਵੀ ਵੱਜੇ ਤੇ ਕੋਈ ਗੱਲ ਨਾ ਹੋਵੇ, ਉਹ ਉਹਦੇ ਹੱਥ ਬਣਾ ਦਿੰਦੀ ਹੈ ਜੀ ਛੋਟੀ ਜਿਹੀ, ਜਿੱਦਾਂ ਵਿਚਾਰ ਜਾਣ ਵਾਸਤੇ ਉਹਦੇ, ਜਿੱਦਾਂ ਹੈਂਡੀਕੈਪ ਆ ਉਹਦੇ ਹੱਥ ਜਾਣ ਵਾਸਤੇ।
ਹੂੰ, ਹਾਂਜੀ, ਪਰਿਵਾਰ ਤੇ ਬਣੀ ਛੋਟੀ ਬਾਰੇ।
ਹਾਂਜੀ, ਹਾਂ, ਦੋ ਜਣੇ ਬਹਿ ਜਾਣਗੇ ਇਹਦੇ ਵਿੱਚ।
ਅੱਛਾ, ਤੁਹਾਡੀ ਲੋਕੇਸ਼ਨ ਕੀ ਇੱਥੋਂ ਦੀ? ਜੇ ਤੁਹਾਨੂੰ ਤੁਹਾਨੂੰ ਕੋਈ ਕਹਿੰਦੇ ਪਹੁੰਚਣਾ ਹੋਵੇ, ਤੁਹਾਡੀ ਲੋਕੇਸ਼ਨ ਇੱਥੇ ਦੀ ਕੀ ਹੈ?
ਇਹ ਅਲਾਦੀਨਪੁਰ ਹੈ ਜੀ, ਸਤਨਾਮ ਵਾਲੇ, ਜਿਹਨੂੰ ਮਰਜ਼ੀ ਪੁੱਛ ਲਓ ਜੀ। ਗੇਟ ਗਰਿੱਲਾਂ ਬਣਾਉਣੇ ਅਸੀਂ, ਬੜੇ ਮਸ਼ਹੂਰ ਆ ਜੀ।
ਅੱਛਾ, ਗੇਟ ਗੇਟ ਬਣਦੇ।
ਪੁਰਾਣੀਆਂ ਦੁਕਾਨਾਂ ਸਾਡੀਆਂ ਬਹੁਤ ਚਿਰ ਦੀਆਂ, ਉਦੋਂ ਤੇ ਆ ਇੱਥੇ ਲਾਗੇ ਬੰਨੇ ਮੇਰੇ ਹਿਸਾਬ ਨਾਲ ਸਾਰੀਆਂ ਪੈਲੀਆਂ ਹੀ ਸੀ ਜਦੋਂ ਅਸੀਂ ਬੈਠੇ ਹਾਂ।
ਹਾਂ, ਠੀਕ ਹੈ।
ਹਾਂਜੀ।
ਸਕੱਤਰ ਭਾਜੀ, ਤੁਸੀਂ ਗੱਡੀ ਚਲਾਉਂਦੇ, ਤੁਹਾਨੂੰ ਕਿੰਨੀ ਕੁ ਇਹ 'ਚ ਅਹ, ਸਹੂਲਤ ਮਿਲਦੀ ਪਈ ਹੈ?
ਹਾਂਜੀ, ਬਹੁਤ ਵਧੀਆ ਵਾ। ਉਦਾਂ ਦੇ ਸਾਨੂੰ ਮੋਟਰਸਾਈਕਲ ਤੇ ਬੱਚੇ ਛੱਡਣ ਜਾਣਾ ਪੈਂਦਾ ਸਕੂਲੇ, ਤੇ ਹੁਣ ਆ ਜਦੋਂ ਦੀ ਭਾਈ ਨਾਲ ਤੀਰਥ ਭਾਈ ਨੇ ਗੱਡੀ ਬਣਾਈ ਆ ਤੇ ਉਹਨਾਂ ਨਜ਼ਾਰੇ ਆ।
ਹੂੰ ਹੂੰ,
ਉਹਨਾਂ ਬੱਚੇ ਦੋ ਮੋਟਰਸਾਈਕਲ ਖੜਨੇ ਖਰੀਦੇ ਸੀ, ਹੁਣ ਬੱਚੇ ਚਾਰ ਪੰਜ ਚੱਲ ਚੱਲ ਜਾਂਦੇ ਆ ਵਧੀਆ ਅਰਮਾਨ ਨਾਲ।
ਅੱਛਾ, ਹਾਂ।
ਹਾਂਜੀ, ਉਹਦਾ ਦੋ ਗੇੜੇ ਵੱਜਦੇ ਸੀ ਮੋਟਰਸਾਈਕਲ ਤੇ, ਉਹਨਾਂ ਗੱਡੀ ਦੇ ਇੱਕ ਨਾਲ ਲਾਈ ਦੇ ਸਾਰੇ ਬੱਚੇ।
ਹੁਣ ਜਿੱਦਾਂ ਸਰਕਾਰ ਨੇ ਵੀ ਕਿਹਾ ਵਾ ਵੀ ਜਿਹੜੇ ਛੋਟੇ ਬੱਚੇ ਉਹ ਮੋਟਰਸਾਈਕਲ ਨਹੀਂ ਚਲਾ ਸਕਦੇ, ਤੇ ਉਹਨਾਂ ਨੂੰ ਤੁਸੀਂ ਇਹ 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 ਤੇ ਰੱਖ ਛੱਡ ਕੇ ਆ ਸਕਦੇ ਤੁਸੀਂ ਰਮਾਨ ਨਾਲ।
ਹਾਂਜੀ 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 ਇੱਕ ਛੱਡ ਗਿਆ ਹੱਥ ਵਧੀਆ ਅਰਮਾਨ ਨਾਲ।
ਅੱਛਾ,
ਨਾਲੇ ਇੱਕ ਤੇਲ ਦੀ ਬਚਤ ਆ, ਇੱਕ ਪ੍ਰਦੂਸ਼ਣ ਦੀ ਅਹ, ਮਤਲਬ ਰਹਿਤ ਆ ਚੀਜ਼, ਵਧੀਆ ਚੀਜ਼ ਬਣਾਈ ਆ।
ਹੂੰ ਹੂੰ, ਵਧੀਆ ਚੀਜ਼ ਬਣਾਈ ਹੈ।
ਹਾਂਜੀ,
ਸਮਾਨ ਵਗੈਰਾ ਚ ਕਿੰਨਾ ਕੁ ਤੱਕ ਆ ਜਾਂਦਾ ਤੇ?
ਸਮਾਨ ਇੱਥੇ ਤੁਹਾਨੂੰ ਜਿੰਨਾ ਮਰਜ਼ੀ ਅਹ, ਚਾਰ ਪੰਜ ਕੁਇੰਟਲ ਲੱਗ ਜੇ ਸਮਾਨ ਵਧੀਆ ਲੈ ਜਾਂਦੀ ਹੈ।
ਅੱਛਾ, ਵਧੀਆ ਲੈ ਜਾਂਦੀ ਹੈ।
ਅੱਗੇ ਵੀ ਨਾ ਹੋਰ ਵੀ ਗੱਡੀਆਂ ਮੈਂ ਦੱਸਦੇ ਕਹਿੰਦੇ ਭਾਜੀ ਕਹਿੰਦੇ ਬਣਾਈਆਂ ਗੱਡੀਆਂ।
ਹਾਂਜੀ, ਚਾਰ ਪੰਜ ਗੱਡੀਆਂ ਹੋਰ ਵੀ ਤਿਆਰ ਕੀਤੀਆਂ ਭਾਜੀ ਨਾਲ।
ਅੱਛਾ, ਵਧੀਆ ਉਪਰਾਲਾ ਵਾ।
ਹੈਲੋ।
ਹੂੰ।
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ।
ਤਾਂ ਇੱਕ ਵਾਰੀ ਫੇਰ ਅਹ, ਆਪਣਾ ਤੀਰਥ ਭਾਜੀ, ਸਾਨੂੰ ਇਹ ਦੱਸ ਦਿਓ ਤੁਹਾਡਾ ਇੱਥੋਂ ਦਾ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਅਗਰ ਕਿਸੇ।
ਹਾਂਜੀ। ਐਡਰੈਸ TarnTaran ਆ ਜੀ ਸਾਡਾ, ਲਾਗੇ ਪੈਂਦਾ ਸਾਨੂੰ ਸ਼ਹਿਰ ਅਲਾਦੀਨਪੁਰ ਪਿੰਡ, ਦੋ ਕਿਲੋਮੀਟਰ ਐ ਨੂੰ ਆਈਏ ਤੇ ਹਰੀਕੇ ਵਾਲੇ ਬੰਨੇ ਨੂੰ ਦੋ ਕਿਲੋਮੀਟਰ ਪੈਂਦਾ।
ਹੂੰ ਹੂੰ ਹੂੰ
ਅੱਗੇ ਕਚਹਿਰੀ ਸਾਡੇ ਆ, ਕਚਹਿਰੀ ਤੋਂ ਐ ਨੂੰ ਆਈਏ ਤੇ ਦੋ ਕਿਲੋਮੀਟਰ ਉਧਰੋਂ ਵਿਚਕਾਰੇ ਸੈਂਟਰ ਚ ਆਈ ਹਾਂ।
ਅੱਛਾ ਜੀ। ਕੋਈ ਆਪਣਾ ਮੋਬਾਈਲ ਨੰਬਰ?
ਹਾਂਜੀ, ਮੇਰਾ ਨੰਬਰ ਹੈਗਾ ਜੀ ਪਚੱਤਰ ਜ਼ੀਰੋ ਅਠਾਸੀ ਅਠਾਸੀ ਦੋ ਸੌ ਚੁਰਾਸੀ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦਾ ਜੀ। ਤਾਂ ਇਹ ਸਨ ਸਰਦਾਰ ਤੀਰਥ ਸਿੰਘ, ਜੋ ਮਕੈਨਿਕ ਦਾ ਕੰਮ ਕਰਦੇ ਆ ਤੇ ਜਿਨ੍ਹਾਂ ਨੇ ਇੱਕ ਸ਼ੌਂਕ ਆ ਵੀ ਗੱਡੀਆਂ ਤਿਆਰ ਕਰਨ ਦਾ। ਅਸੀਂ ਤੁਹਾਨੂੰ ਸਾਰੀ ਗੱਡੀ ਦਿਖਾਤੀ ਆ, ਨਾਲ ਤੀਰਥ ਸਿੰਘ ਨਾਲ ਗੱਲਬਾਤ ਵੀ ਕਰਕੇ ਦਿਖਾਤਾ ਵਾ ਕਿਸ ਤਰ੍ਹਾਂ ਇਹ ਗੱਡੀਆਂ ਤਿਆਰ ਕਰਦੇ ਆ। ਅਗਰ ਕਿਸੇ ਵੀਰ ਨੂੰ ਕੋਈ ਗੱਡੀ ਤਿਆਰ ਕਰਾਉਣੀ ਹੋਵੇ, ਆਪਣੀ ਲੋੜ ਅਨੁਸਾਰ, ਆਪਣੀ ਮਰਜ਼ੀ ਅਨੁਸਾਰ, ਆਪਣੇ ਸ਼ੌਕ ਅਨੁਸਾਰ ਇਹ ਗੱਡੀਆਂ ਤਿਆਰ ਕਰ ਦਿੰਦੇ ਆ। ਬਹੁਤ ਸੁੰਦਰ ਗੱਡੀਆਂ ਤਿਆਰ ਕੀਤੀਆਂ ਗਈਆਂ ਵਾ। ਜਿੱਥੇ ਅਸੀਂ ਲੋਕਾਂ ਦੀਆਂ ਜਿਹੜੀਆਂ ਆਮ ਹੀ ਰੀਲਾਂ ਨੂੰ ਪ੍ਰਮੋਟ ਕਰਦੇ ਰਹਿੰਦੇ ਆ, ਤਾਂ ਸਾਨੂੰ ਲੋੜ ਆ ਇਹੋ ਜਿਹੇ ਵੀਰਾਂ ਨੂੰ ਪ੍ਰਮੋਟ ਕਰਨ ਦੀ ਜਾਂ ਇਹੋ ਜਿਹੇ ਵੀਰਾਂ ਨੂੰ ਗਾਂਹ ਲੈ ਕੇ ਆਉਣ ਦੀ, ਜਿਹੜੇ ਇੱਕ ਵਧੀਆ ਸੰਦੇਸ਼ ਦਿੰਦੇ ਪਏ ਆ ਤੇ ਵਧੀਆ ਇੱਕ ਗੱਡੀਆਂ ਤਿਆਰ ਕਰਦੇ ਪਏ ਆ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਤੁਸੀਂ ਦੇਖਦੇ ਰਹੋ Rozana Spokesman, ਮੈਂ ਕੁਲਦੀਪ ਸੰਦੀਪਾ, TarnTaran.